ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਜੀ ਪੰਜਾਬੀ ਇੰਡਸਟਰੀ, ਭਾਵੇਂ ਪੰਜਾਬ ਲਹਿੰਦੇ ਦੀ ਹੋਵੇ ਜਾਂ ਚੜ੍ਹਦੇ ਦੀ, ਉਹਦੇ ਬਾਰੇ ਗੱਲ ਕਰਦੇ ਆਂ। ਤੇ ਇਸ ਇੰਡਸਟਰੀ ਦੇ ਲੋਕ ਅਸਲ ਵਿੱਚ ਕਿੱਦਾਂ ਦੇ ਨੇ ਤੇ ਸਿਸਟਮ ਦੇਸ਼ ਦੇ ਵਿੱਚ ਜੋ ਚੱਲ ਰਿਹਾ ਉਹ ਕਿੱਦਾਂ ਦਾ ਆ। ਜੋ ਆਪਾਂ ਦੇਖਦੇ ਆਂ ਉਹ ਹੈ ਨਹੀਂ, ਜਦੋਂ ਆਪਾਂ ਜਾ ਕੇ ਤਰਤੀਬਲੀ, ਡੀਪਲੀ ਉਹਨੂੰ ਦੇਖਦੇ ਆਂ, ਫਿਰ ਸਮਝ ਆਉਂਦਾ ਵੀ ਕੀ ਚੱਲ ਰਿਹਾ। ਇਸ ਵੇਲੇ ਮੈਂ ਕਲਕੱਤਾ ਵਿੱਚ ਆ ਜੀ। ਕਲਕੱਤਾ ਦੇ ਵਿੱਚ ਕੋਈ ਇੱਕ ਵਧੀਆ ਬੰਦਾ ਇੰਡਸਟਰੀ ਦਾ, ਉਹਦੀ ਵਾਈਫ ਬਹੁਤ ਜ਼ਿਆਦਾ ਸੀਰੀਅਸ ਹੈ ਤੇ ਉਹਦੇ ਬਾਰੇ ਗੱਲ ਕਰਾਂਗੇ ਕਿ ਇੰਡਸਟਰੀ ਉਹਦਾ ਕਿੱਦਾਂ ਸਾਥ ਦੇ ਰਹੀ ਹੈ ਜਾਂ ਬਾਕੀ ਵੀ ਹੋ ਸਕਦਾ ਮੈਂ ਅੱਜ ਐਡਿਟ ਨਾ ਕਰ ਸਕਾਂ ਕਿਉਂਕਿ ਮੈਂ ਉਹਨਾਂ ਦੀ ਸੇਵਾ 'ਚ ਜਾਂ ਉਹ 'ਚ ਲੱਗਾ ਹੋਇਆ, ਪਰ ਮੈਂ ਕਲਕੱਤਾ ਦੇ ਇੱਕ ਹੋਟਲ ਦੇ ਵਿੱਚ ਹੈ ਤੇ ਆਰਜੀ ਕਰ ਮੈਡੀਕਲ ਕਾਲਜ, ਜਿੱਥੇ ਉਹ ਪਿੱਛੇ ਜਿਹੇ ਕੁੜੀ ਦਾ ਕਾਂਡ ਹੋਇਆ ਸੀ, ਉੱਥੇ ਉਹ ਦਾਖਲ ਹੈ। ਉੱਥੇ ਦਾ ਸੱਚ ਕਦੀ ਫੇਰ ਬਿਆਨ ਕਰੂੰਗਾ। ਆ ਮੈਂ ਉੱਥੇ ਦੀ ਵੀਡੀਓ ਪਾ ਰਿਹਾ ਤੇ ਇੱਥੇ ਦਾ ਸਿਸਟਮ ਜਿਹੜਾ ਉਹ ਫੇਰ ਕਿਤੇ ਕਰਾਂਗੇ। ਅੱਜ ਆਪਾਂ ਗੱਲ ਕਰਦੇ ਕਿ ਪਾਕਿਸਤਾਨ ਲਹਿੰਦੇ ਪੰਜਾਬ ਦੇ ਐਕਟਰ ਹੋਣ ਜਾਂ ਚੜ੍ਹਦੇ ਪੰਜਾਬ ਦੇ ਐਕਟਰ ਹੋਣ, ਅਸਲ 'ਚ ਕਿੱਦਾਂ ਦੇ ਨੇ, ਕਿੱਦਾਂ ਦੀ ਇਹਨਾਂ ਦੀ ਬਿਰਤੀ ਹੈ, ਕਿੱਦਾਂ ਦੀ ਇਹਨਾਂ ਦੀ ਔਕਾਤ ਹੈ। ਉਧਰੋਂ ਇੱਕ ਐਕਟਰ ਨੇ ਗਾਲ ਕੱਢ ਦਿੱਤੀ, ਲੰਬੇ ਨੱਕ ਵਾਲੇ ਭਾਜੀ ਨੇ, ਤੇ ਇਹ ਸਾਰੇ ਐਕਟਰਾਂ ਦੇ ਦੋਸਤ ਨੇ। ਤੇ ਜਦੋਂ ਇਹਨਾਂ ਨੇ ਕੋਈ ਗਲਤ ਬੋਲਤਾ, ਸੌਰੀ, ਗਲਤ ਬੋਲ ਦਿੱਤਾ ਭਈ ਸਾਡੇ ਲੋਕ ਕਹਿਣ ਲੱਗ ਪਏ ਅਸੀਂ ਹੁਣ ਇੰਨਾ ਕੰਮ ਨਹੀਂ ਕਰਨਾ, ਅਸੀਂ ਐਂ ਕਰਾਂਗੇ, ਵੱਡੇ ਵੱਡੇ ਬਿਆਨ ਦਿੱਤੇ। ਤੁਸੀਂ ਆਪ ਸੋਚੋ ਆਮ ਪਬਲਿਕ ਵੀ ਕਦੀ ਵੀ ਇਹ ਇਦਾਂ ਦੀਆਂ ਗੱਲਾਂ ਕਰਕੇ ਆਪਣੀ ਇੱਕ ਜ਼ੁਬਾਨ ਤੇ ਰਹੇ ਕੋਈ? ਭਾਵੇਂ ਮਿਨਿਸਟਰ ਹੋਣ, ਭਾਵੇਂ ਇਹ ਹੋਣ। ਸਮੇਂ-ਸਮੇਂ ਦੇ ਨਾਲ ਸਾਡੇ ਨਾਲ ਇਹ ਖੇਲਦੇ ਰਹੇ, ਨਹੀਂ ਖੇਲੇ ਤਾਂ ਦੱਸੋ। ਅੱਜ ਇਦਾਂ ਹੀ ਗੱਲਾਂ ਕਰਕੇ, ਬਹੁਤ ਸਾਰੀਆਂ ਗੱਲਾਂ ਚੈਨਲ ਤੇ ਔਨ ਸਕਰੀਨ ਬੋਲ ਕੇ ਤੇ ਬਾਅਦ ਵਿੱਚ ਸ਼ਾਮ ਨੂੰ ਉਹਨਾਂ ਨਾਲ ਮਿੱਠੀਆਂ ਮਾਰਦੇ ਆ ਜਾਂ ਮਜ਼ਾਕ ਉਡਾਉਂਦੇ ਇਸ ਚੀਜ਼ ਤੇ। ਸੋਚਿਆ ਕਰੋ, ਮੈਂ ਇਸ ਫਿਲਮ ਲਾਈਨ ਦਾ, ਇਹਨਾਂ ਦੀਆਂ ਕਰਤੂਤਾਂ ਚੰਗੀ ਤਰ੍ਹਾਂ ਜਾਣਦਾ। ਤੇ ਨਾਲ ਦੀ ਨਾਲ ਜਿਹੜੀ ਮੈਂ ਕਲਕੱਤੇ ਦੀ ਗੱਲ ਦੱਸ ਰਿਹਾ, ਇਹ ਜਿਹੜੀ ਬੀਬੀ ਇੱਥੇ ਦਾਖਲ ਹੈ, ਮੈਂ ਸ਼ਾਇਦ ਹੋ ਸਕਦਾ ਰਿਕਾਰਡਿੰਗ ਵੀ ਲਾ ਦਾਂ ਜੇ ਹੋ ਸਕਿਆ ਤਾਂ। ਜੇ ਉਹਨਾਂ ਨੇ ਕਿਹਾ ਮੇਰੀ ਫੋਟੋ ਨਾ ਲਾਈਂ, ਉਹਦੇ ਹਸਬੈਂਡ ਨੇ ਇੰਡਸਟਰੀ ਦੇ ਹਜ਼ਾਰਾਂ ਬੰਦਿਆਂ ਦੀ ਮਦਦ ਕੀਤੀ। ਇੱਕ ਤਾਂ ਇੱਥੇ ਤੱਕ ਕਰਤਾ ਵੀ ਇੱਕ ਮੁੰਡੇ ਕੋਲ ਆਪਣਾ ਪਲਾਟ ਨਹੀਂ ਸੀ, ਉਹਦਾ ਉਸ ਕੁੜੀ ਨਾਲ ਵਿਆਹ ਨਹੀਂ ਹੋਣਾ ਸੀ ਜਿਹਦੇ ਨਾਲ ਹੋਇਆ, ਤੇ ਉਹਦੇ ਬੱਚਾ ਵੀ ਹੈ। ਇਹ ਬੀਬੀ ਦੇ ਘਰ ਵਾਲੇ ਨੇ ਆਪਣੇ ਘਰ ਲੈਣ ਲਈ ਪੈਸੇ ਰੱਖੇ ਹੋਏ ਉਸ ਮੁੰਡੇ ਨੂੰ ਦੇ ਦਿੱਤੇ ਵੀ ਲੈ ਤੂੰ ਵਰਤ ਲਾ। ਉਹ ਬੰਦੇ ਦਾ, ਉਹਨੂੰ ਪਤਾ ਹੈ ਕਿ ਇਹ ਚੱਕਰ ਚੱਲ ਰਿਹਾ, ਉਹ ਬੀਬੀ ਬਿਮਾਰ ਹੈ, ਉਹਦਾ ਫੋਨ ਕਰਕੇ ਉਹਨੂੰ ਇਹ ਨਹੀਂ ਪੁੱਛਿਆ ਵੀ ਕੀ ਹਾਲ ਹੈ ਉਹਨਾਂ ਦਾ ਜਾਂ ਕੋਈ ਲੋੜ ਹੋਈ ਤਾਂ ਦੱਸਿਓ। ਲੋਕ ਫੋਨ ਕਰਨੋਂ, ਜਿਹੜੇ ਸਰਕਲ ਦੇ ਨੇ, ਉਹਨਾਂ ਦੇ ਬੰਦੇ ਨੇ, ਫੋਨ ਕਰਨੋਂ ਇਸ ਕਰਕੇ ਹਟ ਗਏ ਕਿ ਕੋਈ ਮਦਦ ਨਾ ਮੰਗ ਲੈ। ਆਪਣੀ ਮਦਦ ਸਾਰਿਆਂ ਨੇ ਇਹਨਾਂ ਤੋਂ ਲਈ ਆ, ਦੱਬ ਕੇ ਮਦਦ ਲਈ ਆ, ਖਾਧਾ ਇਹਦੇ ਘਰ ਵਾਲੇ ਨੂੰ। ਵਕਤ ਆਏ ਤੇ ਨਾਮ ਵੀ ਦੱਸ ਦਾਂਗੇ। ਇਹ ਹਾਲਾਤ ਨੇ, ਉਧਰੋਂ ਬੋਲਦਾ ਹੈ ਕੁਛ ਤੇ ਇਧਰੋਂ ਇਦਾਂ ਦੀਆਂ ਸਕਰੀਨ ਤੇ ਗੱਲਾਂ ਕਰਦੇ ਆ। ਅਸਲ ਦੇ ਵਿੱਚ ਅੰਦਰੋਂ ਇੱਕ ਨੇ ਸਾਰੇ। ਪਰ ਇਹ ਵੀਡੀਓ ਉਹ ਸੱਚ ਹੈ ਜਿਹੜਾ ਇੰਡਸਟਰੀ ਦਾ ਕੋਈ ਬੰਦਾ ਨਹੀਂ ਦੱਸਦਾ, ਮੈਂ ਦੱਸਦਾ, ਇੱਕ ਦੋ ਬੰਦੇ ਹੋਰ ਦੱਸਦੇ ਆ।
ਇਹ ਬਹੁਤ ਚਾਲੂ ਨੇ, ਸਾਨੂੰ ਉਸੇ ਤਰ੍ਹਾਂ ਸਮਝਦੇ ਆ ਜਿੱਦਾਂ ਕਿ ਸਾਨੂੰ ਮਿਨਿਸਟਰ ਸਮਝਦੇ ਆ। ਸਾਡੇ ਬਿਨਾਂ, ਆਮ ਪਬਲਿਕ ਬਿਨਾਂ ਨਾ ਤਾਂ ਔਕਾਤ ਮਿਨਿਸਟਰਾਂ ਦੀ ਹੈ, ਨਾ ਔਕਾਤ ਐਕਟਰਾਂ ਦੀ ਹੈ। ਇਹ ਲੋਕ ਪਬਲਿਕ ਪ੍ਰਾਪਰਟੀ ਨੇ, ਪਰ ਪਬਲਿਕ ਨੇ ਇਹਨਾਂ ਨੂੰ ਸਿਰ ਤੇ ਬਿਠਾ ਲਿਆ, ਤਾਜ ਬਣਾ ਲਿਆ। ਇਹ ਸਮਝੋ, ਇਹ ਚੀਜ਼ਾਂ ਨੂੰ ਬਦਲੋ ਤੁਸੀਂ ਆਪ। ਸ਼ਾਮ ਨੂੰ ਸਾਰਿਆਂ ਨੇ ਫੋਨ ਲਾਏ ਆ, ਸਾਰਿਆਂ ਨੇ ਮਜ਼ੇ ਲਏ ਆ, ਤੇ ਬਾਕੀਆਂ ਨੇ ਵੀ ਇਹ ਕਿਹਾ, ਦੇਖਿਆ ਜੀ ਚੌਧਰੀ ਸਾਹਿਬ ਐ, ਤੇ ਚੌਧਰੀ ਸਾਹਿਬ ਨੂੰ ਫੇਰ ਲੈਣਾ ਇਹਨਾਂ ਨੇ। ਇਹ ਕਹਿਣ ਦੀਆਂ ਗੱਲਾਂ ਨੇ। ਇੱਕ ਬਿੱਲੇ ਸਿੰਘ ਹੈ, ਉਹਨਾਂ ਨੇ ਬਹੁਤ ਵਧੀਆ ਗੱਲ ਕੀਤੀ ਉਹਦੇ ਬਾਰੇ। ਉਹ ਬਿੱਲੇ ਸਿੰਘ ਨੂੰ ਮਤਲਬ ਨਹੀਂ ਇਹਨਾਂ ਨਾਲ, ਉਹਨਾਂ ਨੇ ਤਾਂ ਇੰਨੀ ਠੋਕ ਕੇ ਗੱਲ ਕੀਤੀ। ਬਾਕੀਆਂ ਨੂੰ ਪਤਾ ਹੈ, ਬਾਕੀਆਂ ਨੇ ਸਭ ਤੋਂ ਬੜੇ ਆਹ ਬੰਦੇ ਪੱਗਾਂ ਵਾਲੇ, ਇਨੀ ਉਹਨੂੰ ਹਮੇਸ਼ਾ ਹੀ ਲੈਣਾ ਹੈ। ਚੱਲ ਮੇਰਾ ਪੁੱਤ 4 ਬਣ ਰਹੀ ਹੈ ਨਾ, ਦੇਖ ਲਿਓ ਤੁਸੀਂ। ਇਹ ਸਾਰੇ ਪੈਸੇ ਕਮਾਉਣ ਵਾਲੇ ਨੇ। ਜੇ ਤੁਸੀਂ ਸੋਚੋ ਪਏ ਇਹ ਸੋਚ ਲੈਣਗੇ ਅਸੀਂ ਭਲਾ ਕਰਨਾ ਜਾਂ ਕੁਛ ਕਰਨਾ, ਨਾ, ਨਾ, ਨਾ। ਕਿਸੇ ਨਹੀਂ ਤੁਹਾਡਾ ਭਲਾ ਸੋਚਣਾ ਇਹਨਾਂ ਨੇ। ਇਹ ਸਾਰੇ ਇਦਾਂ ਦੇ ਹੀ ਆ। ਸੱਚ ਇਹਨਾਂ ਬਾਰੇ ਬੋਲਦਾ, ਕੋਈ ਮੈਂ ਗਲਤ ਨਹੀਂ। ਇਹਨਾਂ ਦੇ ਛੱਡੇ ਹੋਏ ਚਮਚੇ ਜਿਹੜੇ ਥੱਲੇ ਕਮੈਂਟ ਪਾਉਂਦੇ ਆ ਉਲਟ ਪੁਲਟ, ਹਨਾ। ਤੇ ਇੱਕ ਗਿੱਪੀ ਗਰੇਵਾਲ ਦਾ ਨਕਲੀ ਮੁੰਡਾ ਹੈ ਸ਼ਾਇਦ, ਆਹ ਗਲਤ ਬੋਲਦਾ ਮੈਨੂੰ ਬਹੁਤ ਜ਼ਿਆਦਾ, ਤੇ ਉਹਦੇ ਨਾਲ ਮੈਂ ਗਾਲੀ ਗਲੋਚ ਵੀ ਥੋੜ੍ਹਾ ਹੋਇਆ ਕਮੈਂਟਾਂ 'ਚ। ਉਹ ਹੋਣਾ ਪੈਂਦਾ, ਕੋਈ ਸਾਨੂੰ ਗਲਤ ਬੋਲੇ, ਅਸੀਂ ਐਵੇਂ ਉਹਦੇ ਮੂਹਰੇ ਉਹ ਕਰੀ ਜਾਈਏ। ਆਹ ਹਾਲਾਤ ਇਹਨਾਂ ਦੇ ਕਿਸੇ ਦੇ ਕੰਮ ਨਹੀਂ ਆਉਂਦੇ। ਇਸ ਕਰਕੇ ਇਹਨਾਂ ਨੂੰ ਆਪ ਸਮਝੋ, ਪਰਖੋ, ਇਹਨਾਂ ਦੀਆਂ ਗੱਲਾਂ 'ਚ ਨਾ ਆਓ। ਮੈਂ ਸੋਮਵਾਰ ਨੂੰ ਜਾਂ ਮੰਗਲਵਾਰ ਨੂੰ ਵੀਡੀਓ ਬਣਾਉਣ ਲਈ ਕਿਹਾ ਸੀ, ਮਜਬੂਰੀ 'ਚ ਪਾ ਰਿਹਾ ਕਿਉਂਕਿ ਉਹ ਬਹੁਤ ਸੀਰੀਅਸ ਨੇ, ਹਨਾ, ਜਿਨ੍ਹਾਂ ਦੇ ਲਈ ਮੈਂ ਕਲਕੱਤਾ ਆਇਆ। ਉਹਨਾਂ ਨੂੰ ਐਂ ਲੱਗਦਾ ਸੀ, ਉਹਨਾਂ ਨੂੰ ਇਹ ਹੋਇਆ ਵੀ ਪੰਜਾਬ ਦਾ ਕੋਈ ਤਾਂ ਖੜ੍ਹਾ ਹੋਇਆ, ਪੰਜਾਬੀਆਂ ਦੀ ਬੜੀ ਇੱਜ਼ਤ ਜਾਂ ਕੁਛ ਕਰਨੀ। ਰਿਸ਼ਤੇਦਾਰ ਖਾਸ ਕਰ ਇਸ ਡਾਇਰੈਕਟਰ ਦੇ ਇੱਕ ਦੋ ਨੇ ਜਿੱਥੋਂ ਤੱਕ ਦੇਖੋ, ਅਮੀਰ ਬੰਦਾ ਮਦਦ ਓਨੀ ਕੁ ਕਰਦਾ ਤੁਹਾਡੀ, ਜਿਹ 'ਚ ਤੁਸੀਂ ਤੜਫੀ ਵੀ ਜਾਵੋ, ਤੁਹਾਡਾ ਕੰਮ ਵੀ ਨਾ ਹੋਵੇ, ਤੇ ਆਪਾਂ ਉਹ ਦਿਖਾ ਵੀ ਦੇਣ ਵੀ ਅਸੀਂ ਤੁਹਾਡੀ ਮਦਦ ਕਰਤੀ। ਆਹ ਹਾਲ ਹੈ ਇੱਥੇ ਦੇ ਸਾਡੇ ਲੋਕਾਂ ਦੇ, ਪੰਜਾਬੀਆਂ ਦੇ। ਕੁੱਲ ਮਿਲਾ ਕੇ ਜਿੱਦਾਂ ਬਨਾਵਟੀ ਸਾਰੇ ਹੋਈ ਜਾਂਦੇ ਇਹ, ਉਦਾਂ ਦੇ ਬਨਾਵਟੀ ਪਬਲਿਕ ਨੂੰ ਬਣਨਾ ਚਾਹੀਦਾ। ਪਬਲਿਕ ਆਪਸ ਵਿੱਚ ਬਣਦੀ, ਇਹਨਾਂ ਨਾਲ ਨਹੀਂ ਬਣਦੀ। ਜਦੋਂ ਮਤਲਬ ਹੁੰਦਾ ਇਹਨਾਂ ਦੀ ਫਿਲਮ ਆਉਣੀ ਹੁੰਦੀ, ਗੁਰਦੁਆਰੇ ਜਾ ਕੇ ਬੂਟ ਪਾਲਿਸ਼ ਕਰਨ ਲੱਗ ਪੈਂਦੇ ਆ, ਕਦੇ ਕੁਛ ਕਰਨ। ਸਮਝੋ ਇਹਨਾਂ ਗੱਲਾਂ ਨੂੰ, ਕਿੰਨੇ ਜੋਗੇ ਨੇ ਇਹ ਤੁਹਾਨੂੰ ਸਾਰਿਆਂ ਨੂੰ ਪਤਾ, ਪਰ ਇਹਨੂੰ ਲਾਗੂ ਕਰੋ ਇਹਨਾਂ ਗੱਲਾਂ ਨੂੰ। ਹਰਾਮੀ ਲੋਕ ਨੇ, ਮੈਂ ਮੂੰਹ ਤੇ ਕਹਿਣਾ, ਠੋਕ ਕੇ ਕਹਿਣਾ, ਹਨਾ। ਅਕਸਰ ਮੈਂ ਸ਼ੇਰ ਬੋਲਦਾ ਹੁੰਨਾ, ਕਲਮ ਕਿਸੇ ਦੀ, ਨਾਮ ਕਿਸੇ ਦਾ, ਜਾਨ ਕਿਸੇ ਦੀ, ਜਾਮ ਕਿਸੇ ਦਾ। ਮੇਰੀ ਕਲਮ ਦੇ ਸਾਰੇ ਦੁਸ਼ਮਣ, ਮੈਂ ਕਦ ਲਿਖਿਆ ਹਾਣ ਕਿਸੇ ਦਾ। ਪਰਦੇ ਤੇ ਜੋ ਲੋਕ ਨੇ ਧਰਮੀ, ਉਹ ਲੁੱਟਣ ਭਗਵਾਨ ਕਿਸੇ ਦਾ। ਫਿਲਮੀ ਲੋਕ ਤੇ ਵੇਚਣਾ ਚਾਹੁੰਦੇ ਅੱਲਾ ਮੇਰਾ ਰਾਮ ਕਿਸੇ ਦਾ। ਇਸ ਬੀਬੀ ਨੇ ਵੀ ਪੰਜਾਬੀਆਂ ਨੂੰ ਬਹੁਤ ਪਿਆਰ ਕੀਤਾ ਹੈ, ਜਿਨ੍ਹਾਂ ਨਾਲ ਰਿਸ਼ਤਾ ਰੱਖਿਆ, ਪੰਜਾਬੀ ਬਹੁਤ ਚੰਗੇ ਹੁੰਦੇ, ਐ ਹੁੰਦਾ, ਪਿਆਰ ਕੀਤਾ। ਉਹਨਾਂ ਵੀ ਕਿਸੇ ਨੇ ਕਾਲ ਨਹੀਂ ਕੀਤੀ, ਖਬਰ ਨਹੀਂ ਲਈ ਵੀ ਤੂੰ ਕਿੱਦਾਂ। ਮਤਲਬ ਅਸੀਂ ਐਂ ਕਰਦੇ ਆਂ, ਬਹੁਤ ਘੱਟ ਲੋਕ ਚੰਗੇ ਨੇ, ਜਿਹੜੇ ਕੁਛ ਨਹੀਂ ਲੱਗਦੇ ਉਹਨਾਂ ਨੇ ਸਾਥ ਦਿੱਤਾ, ਜਿਹੜੇ ਇੰਟਰਨੈਟ ਤੋਂ ਉਹਨੂੰ ਮਿਲੇ। ਇਹ ਚੀਜ਼ਾਂ ਨੂੰ ਸਮਝੋ, ਆਪਾਂ ਹੈਗੇ ਬਨਾਵਟੀ, ਪਰ ਆਪਾਂ ਆਪਣੀਆਂ ਤਾਰੀਫਾਂ ਕਰਨ ਲਈ ਐਵੇਂ ਫੋਕੇ ਫੋਕਰੇ ਬਣ ਜਾਂਦੇ ਆ, ਫੋਕੇ ਫੈਂਟਰ ਜ਼ਿਆਦਾ ਆਪਾਂ। ਸੱਚ ਮੰਨਣ 'ਚ ਤੁਹਾਨੂੰ ਇਤਰਾਜ਼ ਕੀ ਆ? ਤੁਹਾਡੇ ਮੈਂ ਅਕਸਰ ਕਹਿੰਦਾ ਨਾ, ਬਦਲਾ ਲੈਣ ਤਾਂ ਭਗਤ ਸਿੰਘ ਦਾ ਕੁੜੀਆਂ ਕਲਕੱਤੇ ਤੋਂ ਆਈਆਂ ਤੇ ਬਹੁਤ ਚੰਗੇ ਹੋ, ਤੇ ਪਹਿਲਾਂ ਤੋਂ ਐਦਾਂ ਕਿਉਂ ਨਹੀਂ ਫਿਰ ਤੁਹਾਡਾ, ਹਨਾ? ਮਿਹਰਬਾਨੀ, ਸ਼ੁਕਰੀਆ।